Guru Ji. ਦੋਹਰਾ। ਪ੍ਰਸ਼ਨ ਕੀਆ ਨੰਦ ਲਾਲ ਜੀ, guru ਬਤਾਈਐ ਮੋਹਿ। ਕੌਣ ਕਰਮ ਇਨ ਜੋਗ ਹੈ, ਕੌਣ ਕਰਮ ਨਹੀਂ ਸੋਹੇ। ਨੰਦ ਲਾਲ ਤੁਮ ਬਚਨ ਸੁਨ, ਸਿੱਖ ਕਰਮ ਹੈ ਏਹੋ। ਨਾਮ ਦਾਨ ਇਸਨਾਨ ਬਿਨ, ਕਰਹਿ ਨ ਅਨ ਸਿਉ ਨੇਹੋ। ਚੌਪਈ। ਪ੍ਰਾਤਹਿ ਕਾਲ ਸਤ ਸੰਗ ਨ ਜਾਵਹਿ, ਤਨਖਾਹਦਾਰ ਵਹਿ ਵੱਡਾ ਕਹਾਵਹਿ। ਸਤ ਸੰਗ ਜਾਇ ਕਰ ਚਿਤ ਡੁਲਾਵਹਿ, ਈਹਾ ਊਹਾ ਠੌਰ ਨ ਪਾਵਹਿ। ਹਰ ਜਸ ਸੁਨਤੇ ਬਾਤ ਚਲਾਵਹਿ, ਕਹੈ ਗੋਬਿੰਦ ਸਿੰਘ ਜਮਪੁਰ ਜਾਵਹਿ। ਨਿਰਧਨ ਦੇਖ ਨਾ ਪਾਸ ਬਹਾਵਹਿ, ਸੋ ਤਨਖਾਹੀ ਮੂਲ ਕਹਾਵਹਿ। ਸ਼ਬਦ ਗਿਆਨ ਬਿਨ ਕਰਹਿ ਜੋ ਬਾਤ, ਤਾਂ ਕੈ ਕਛ ਨਾ ਆਵਹਿ ਹਾਥ। ਸ਼ਬਦ ਭੋਗ ਨਾ ਨਿਵਾਵੈ ਸੀਸ, ਤਾਂ ਕੋ ਮਿਲੈ ਨਾ ਪਰਮ ਜਗਦੀਸ਼। ਦੋਹਰਾ। ਜੋ ਪ੍ਰਸਾਦ ਕੋ ਬਾਂਟ ਹੈ, ਮਨ ਮਹਿ ਧਾਰਹਿ ਲੋਭ। ਕਿਸੈ ਥੋੜਾ ਕਿਸੈ ਅਗਲਾ, ਸਦਾ ਰਹੈ ਹੈ ਤਿਸ ਸੋਗ। ਕੜਾਹ ਪ੍ਰਸਾਦ ਕੀ ਵਿਦ ਸੁਨ ਲੀਜੈ, ਤੀਨ ਭਾਂਤ ਕੋ ਸਮਸਰ ਕੀਜੈ। ਲੇਪਨ ਆਗੇ ਬਹੁ ਕਰ ਦੀਜੈ, ਮਾਂਜਨ ਕਰ ਭਾਂਜਨ ਧੋਵੀਜੈ। ਕਰ ਇਸਨਾਨ ਪਵਿੱਤਰ ਹੋਇ ਬਹਿ ਹੈ, waheguru ਬਿਨ ਅਵਰ ਨਾ ਕਹੈ। ਨਵਤਨ ਕੁੰਭ ਪੂਰ ਜਲ ਲੇਹੋ, ਗੋਬਿੰਦ ਸਿੰਘ ਸਫਲ ਤਿਹ ਦੇਹ। ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਕੀਰਤਨ ਬਹਿ ਕਰੈ। ਦੋਹਰਾ। ਮੋਹਰ ਤੁਰਕ ਕੀ ਸਿਰ ਧਰੈ, ਲੋਹ ਲਗਾਵਹਿ ਚਰਨ। ਕਹੈ ਗੋਬਿੰਦ ਸਿੰਘ ਲਾਲ ਜੀ, ਫਿਰ ਫਿਰ ਹੋਏ ਤਿਸ ਮਰਨ। ਚੌਪਈ। ਲੱਗੈ ਦੀਵਾਨ ਮੂਲ ਨਹਿ ਜਾਵਹਿ, ਰਹਿਤ ਬਿਨਾ ਪ੍ਰਸਾਦ ਵਰਤਾਵਹਿ। ਸੂਹਾ ਪਹਿਨ ਲਏ ਨਸਵਾਰ, ਗੋਬਿੰਦ ਸਿੰਘ ਜਮ ਕਰੈ ਖੁਆਰ। ਮਾਇ ਭੈਣ ਜੋ ਆਵਹਿ ਸੰਗਤ, ਦ੍ਰਿਸ਼ਟੀ ਬੁਰੀ ਦੇਖੈ ਤਿਸ ਪੰਗਤ। ਸਿੱਖ ਹੋਏ ਜੋ ਕਰੈ ਕ੍ਰੋਧ, ਕੰਨਿਆ ਮੂਲ ਨ ਦੇਵੈ ਸੋਧ। ਧੀ ਭੈਣ ਕਾ ਪੈਸਾ ਖਾਏ, ਗੋਬਿੰਦ ਸਿੰਘ ਧੱਕੇ ਜਮ ਲਾਏ। ਸਿੱਖ ਹੋਏ ਬਿਨ ਲੋਹ ਜੋ ਫਿਰਹਿ, ਆਵਤ ਜਾਵਤ ਜਨਮੈ ਮਰੈ। ਮਾਲ ਅਤਿਥ ਕਾ ਬਲ ਕਰ ਛਲਹਿ, ਜਪ ਤਪ ਤਾਂ ਕੋ ਸਭ ਨਿਹਫਲ ਹੈ। ਸੋਰਠਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਨਹਿ ਕਰ ਬਾਂਧਈ। ਦਾਤਨ ਨੀਤ ਕਰੇ ਨਾ ਦੁਖ ਪਾਵਹਿ ਲਾਲ ਜੀ। ਦੋਹਰਾ। ਦਸਵੰਦ guru ਨਹੀਂ ਦੇਵਹੀ, ਝੂਠ ਬੋਲ ਜੋ ਖਾਏ। ਕਹਿ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕਛ ਨਾ ਬਿਸਾਹੋ। ਚੌਪਈ। ਠੰਡੇ ਪਾਣੀ ਜੋ ਨਹੀਂ ਨਾਵੈ, ਬਿਨ ਜਪ ਪੜੇ ਪ੍ਰਸਾਦ ਜੋ ਖਾਵੈ। ਬਿਨ ਰਹਿਰਾਸ ਸੰਧਿਆ ਜੋ ਖੋਵਹਿ, ਕੀਰਤਨ ਪੜੇ ਬਿਨ ਰੈਣ ਜੋ ਸੋਵਹਿ। ਚੁਗਲੀ ਕਰ ਜੋ ਕਾਜ ਬਿਗਾਰਹਿ, ਧ੍ਰਿਗ ਤਿਸ ਜਨਮ ਸੋ ਧਰਮ ਬਿਸਾਰਹਿ। ਕਰੈ ਬਚਨ ਜੋ ਪਾਲਹਿ ਨਾਹੀ, ਗੋਬਿੰਦ ਸਿੰਘ ਤਿਸ ਠੌਰ ਕਤ ਨਾਹੀ। ਲੈ ਤੁਰਕਨ ਤੇ ਮਾਸ ਜੋ ਖਾਵਹਿ, ਬਿਨ ਗੁਰ ਸ਼ਬਦ ਬਚਨ ਜੋ ਗਾਵਹਿ। ਤ੍ਰਿਆ ਰਾਗ ਸੁਨਹਿ ਚਿਤ ਲਾਏ, ਸੁਨਹੁ ਲਾਲ ਸੋ ਜਮਪੁਰ ਜਾਏ। ਅਰਦਾਸ ਬਿਨਾ ਜੋ ਕਾਜ ਸਿਧਾਵੈ, ਭੇਟ ਕੀਏ ਬਿਨ ਕਛ ਮੁਖ ਪਾਵੈ। ਤਿਆਗੀ ਵਸਤੂ ਗ੍ਰਹਿਣ ਜੋ ਕਰੈ, ਬਿਨ ਤ੍ਰਿ ਆਪਣੀ ਸੇਜ ਜੋ ਧਰੈ। ਅਤਿਥ ਦੇਖ ਨਹਿ ਦੇਵਹਿ ਦਾਨ, ਸੋ ਨਹਿ ਪਾਵਹਿ ਦਰਗਹਿ ਮਾਨ। ਕੀਰਤਨ ਕਥਾ ਸਿਉ ਮਨ ਨਹੀਂ ਲਾਵਹਿ, ਸੰਤ ਸਿੱਖ ਕੋ ਬੁਰਾ ਅਲਾਵਹਿ। ਨਿੰਦਾ ਜੂਆ ਹਿਰੈ ਜੋ ਮਾਲ, ਮਹਾ ਦੁਖਾਵਹਿ ਤਿਸ ਕੋ ਕਾਲ। ਗੁਰ ਕੀ ਨਿੰਦਾ ਸੁਨਹਿ ਨ ਕਾਨ, ਭੇਟਨ ਕਰੈ ਸੰਗ ਕਿਰਪਾਨ। ਦੋਹਰਾ। ਗੋਲਖ ਰਾਗੈ ਨਾਹਿ ਜੋ, ਛਲ ਕਾ ਕਰਹਿ ਵਪਾਰ। ਕਹੈ ਗੋਬਿੰਦ ਸਿੰਘ ਲਾਲ ਜੀ, ਭੋਗਹਿ ਨਰਕ ਹਜ਼ਾਰ। ਵਾਹਿਗੁਰੂ ਬਿਨ ਕਹੇ ਜੋ ਪਾਵਹਿ, ਵੇਸਵਾ ਦੁਆਰੇ ਸਿੱਖ ਜੋ ਜਾਵਹਿ। ਪਰ ਇਸਤਰੀ ਸਿਉ ਨੇਹੁ ਲਗਾਵਹਿ, ਗੋਬਿੰਦ ਸਿੰਘ ਵਹੁ ਸਿੱਖ ਨਾ ਪਾਵਹਿ। ਗੁਰ ਤਲਪੀ ਕਪਟੀ ਹੈ ਜੋਏ, ਵਡ ਤਨਖਾਈ ਜਾਨਹੁ ਸੋਏ। ਗੁਰ ਕੋ ਛੋੜ ਅਵਰ ਸਿਉ ਮੰਗਹਿ, ਰਾਤਰੀ ਸੋਏ ਤੇੜ ਹੋਇ ਨਾਗਹਿ। ਦੋਹਰਾ। ਨਗਨ ਹੋਏ ਬਾਹਰ ਫਿਰਹਿ, ਨਗਨ ਸੀਸ ਜੋ ਖਾਏ। ਨਗਨ ਪ੍ਰਸਾਦ ਜੋ ਬਾਂਟਈ, ਤਨਖਾਹੀ ਵੱਡੋ ਕਹਾਏ। ਸਵਈਆ। ਜੋ ਗੁਰ ਵਾਕਨ ਕੋ ਤਜ ਕੈ, ਪੁਨ ਔਰਨ ਵਾਕ ਹਿਰਦੈ ਜੋ ਲਿਆਵੈ। ਲੋਕ ਪ੍ਰਲੋਕ ਮੈਂ ਠੌਰ ਨਹੀਂ ਤਿਨ, ਸੋ ਨਰਕਾਂਤਰ ਵਿੱਚ ਪ੍ਰਮਾਵੈ। ਤਾ ਨਰ ਸੋ ਯਮ ਧਾਮ ਪਰਉ, ਦਿਨ ਰਾਤ ਹਮੇਸ਼ਾ ਸੋ ਦੁਖ ਪਾਵੈ। ਆਵਨ ਜਾਵਨ ਬੀਚ ਫਿਰਹਿ, ਯਮ ਕੀ ਸਦ ਹੀ ਪੁਨ ਚੋਟਨ ਖਾਵੈ। ਦੋਹਰਾ। ਖਲਕ ਖਾਲਕ ਕੀ ਜਾਣ ਕੈ, ਖਲਕ ਦੁਖਾਵਹਿ ਨਾਹੇ। ਖਲਕ ਦੁਖੈ ਨੰਦ ਲਾਲ ਜੀ, ਖਾਲਕ ਕੋ ਪਹਿਤਾਹੇ। ਚੌਪਈ। khalsa ਸੋਇ ਜੋ ਨਿੰਦਾ ਤਿਆਗੈ, khalsa ਸੋਇ ਲੜੈ ਹੋਏ ਆਗੈ। khalsa ਸੋਇ ਪੰਚ ਕਉ ਮਾਰੈ, khalsa ਸੋਇ ਭਰਮ ਕਉ ਸਾੜੈ। khalsa ਸੋਇ ਮਾਨ ਜੋ ਤਿਆਗੈ, khalsa ਜੋ ਪਰਤ੍ਰਿਯ ਤੇ ਭਾਗੈ। khalsa ਸੋਇ ਪਰ ਦ੍ਰਿਸ਼ਟ ਤਿਆਗੈ, khalsa ਸੋਇ ਨਾਮ ਰਤ ਲਾਗੈ। khalsa ਸੋ ਬਾਣੀ ਹਿਤ ਲਾਏ, khalsa ਸੋਇ ਸਾਰ ਮੋਹਿ ਖਾਹੇ। khalsa ਸੋਇ ਨਿਰਧਨ ਕੋ ਪਾਲੈ, khalsa ਸੋਇ ਦੁਸ਼ਟ ਕੋ ਗਾਲੈ। khalsa ਸੋਇ ਨਾਮ ਜਪ ਕਰੈ, khalsa ਸੋਇ ਮਲੇਸ਼ ਪਰ ਚੜੈ। khalsa ਸੋਇ ਨਾਮ ਸਿਉ ਜੋੜਹਿ, khalsa ਸੋਇ ਬੰਧਨ ਕੋ ਤੋੜਹਿ। khalsa ਸੋਇ ਚੜ੍ਹੈ ਤੁਰੰਗ, khalsa ਸੋ ਜੋ ਕਰੈ ਨਿਤ ਜੰਗ।
Khalsa ਸੋਏ ਸ਼ਸਤਰ ਕਉ ਧਾਰੈ, khalsa ਸੋਏ ਦੁਸ਼ਟ ਕਉ ਮਾਰੈ। ਦੋਹਾ। ਦੋਹੀ ਫਿਰੈ ਅਕਾਲ ਕੀ ਨਿੰਦਾ ਕਰਹਿ ਨ ਕੋਏ। ਬਨ ਪਰਬਤ ਸਭ ਭਜੈਂਗੇ ਤ੍ਰਿਹੁ ਜਗਤ ਮੈਂ ਸੋਏ। ਚੌਪਈ। ਸੁਨੋ ਨੰਦ ਲਾਲ ਇਹ ਸਾਜ਼, ਪ੍ਰਗਟ ਕਰਾਊਂ ਆਪਨੋ ਰਾਜ। ਚਾਰ ਬਰਨ ਇਕ ਬਰਨ ਕਰਾਊਂ, waheguru ਕਾ ਜਾਪ ਜਪਾਊਂ। ਚੜ੍ਹੈ ਤੁਰੰਗ ਉਡਾਵਹਿ ਬਾਜ, ਤੁਰਕ ਦੇਖ ਕਰ ਜਾਵਹਿ ਭਾਜ। ਸਵਾ ਲਾਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਝੂਲਨ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। ਸਵਾ ਲਾਖ ਜਬ ਤੁਖੇ ਪਲੀਤਾ, ਤਬੈ khalsa ਉਦੈ ਅਸ ਲਉ ਜੀਤਾ। ਦੋਹਰਾ। ਰਾਜ ਕਰੇਗਾ khalsa, ਆਕੀ ਰਹੈ ਨ ਕੋਏ। ਖੁਆਰ ਹੋਏ ਸਭ ਮਿਲੈਂਗੇ, ਬਚੈ ਸਰਨ ਜੋ ਹੋਏ। ਰਾਜ ਕਰੇਗਾ khalsa, ਆਕੀ ਰਹੈ ਨ ਕੋਏ। ਖੁਆਰ ਹੋਏ ਸਭ ਮਿਲੈਂਗੇ, ਬਚੈ ਸਰਨ ਜੋ ਹੋਏ। ਬਚਨ ਹੈ ਸ੍ਰੀ Guru Ji ਕਾ ਕਿ ਜੇ ਕੋਈ ਸਿੱਖ ਦਾ ਬੇਟਾ ਹੋਏ ਔਰ ਮੋਨਾ ਹੋਏ ਜਾਵੇ, ਤਿਸ ਕੀ ਜੜ ਸੁੱਕੀ, ਔਰ ਜੋ ਮੋਨਾ ਸਿੱਖ ਹੋ ਜਾਵੇ ਤਿਸ ਕੀ ਜੜ ਹਰੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।